ਹਾਂਜੀ ਦੋਸਤੋ, ਹੁਣ ਜੇਕਰ ਘਰ ਦਾ ਬਜਟ ਤਿਆਰ ਕਰ ਰਹੇ ਹੋ ਤਾਂ ਹੁਣ ਸੋਚ ਸਮਝ ਕੇ ਬਜਟ ਬਣਾਇਓ, ਕਿਉਂਕਿ ਬਜਟ ਸਾਰਿਆਂ ਦਾ ਹਿੱਲਣ ਵਾਲਾ ਕੱਲ੍ਹ ਤੋਂ। ਹਰ ਮਹੀਨੇ ਦੇ ਪਹਿਲੇ ਦਿਨ ਕੁਝ ਤਬਦੀਲੀਆਂ ਹੁੰਦੀਆਂ ਰਹਿੰਦੀਆਂ ਨੇ। 1 ਅਗਸਤ ਤੋਂ ਜਿਹੜੇ ਨੇ ਪੰਜ ਨਿਯਮ ਲਾਗੂ ਹੋਣ ਜਾ ਰਹੇ ਨੇ, ਜਿਹੜਾ ਕਿ ਤੁਹਾਡੀ ਜੇਬ ਤੇ ਬਹੁਤ ਅਸਰ ਪਾਉਣਗੇ। ਕੀ ਹੈ ਪੂਰੀ ਅਪਡੇਟ, ਇਸ ਤੋਂ ਪਹਿਲਾਂ ਵੀਡੀਓ ਦੇ ਵਿੱਚ ਅੱਗੇ ਵਧੀਏ, ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਲੈਣ, ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਜਿਵੇਂ ਕਿ 1 ਅਗਸਤ ਨੂੰ LPG gas cylinder ਦੀ ਕੀਮਤ ਦੇ ਵਿੱਚ ਵੀ ਬਦਲਾਅ ਜਿਹੜਾ ਹੋਵੇਗਾ, HDFC credit card ਦੇ ਚਾਰਜ ਵੀ ਬਦਲਾਅ ਹੋਣ ਜਾ ਰਹੇ ਨੇ। 1 ਅਗਸਤ ਤੋਂ ਕੀ ਕੀ ਬਦਲੇਗਾ, ਅੱਜ ਦੱਸਦੇ ਹਾਂ ਤਰਤੀਬ ਦੇ ਵਿੱਚ। ਹਰ ਮਹੀਨੇ ਦੀ ਪਹਿਲੀ ਤਰੀਕ ਨੂੰ ਗੈਸ ਸਿਲੰਡਰ ਦੀ ਕੀਮਤਾਂ ਤੈਅ ਹੁੰਦੀਆਂ ਨੇ। ਵਪਾਰਕ ਤੇ ਘਰੇਲੂ ਗੈਸ ਸਿਲੰਡਰਾਂ ਦੀਆਂ ਕੀਮਤਾਂ 1 ਅਗਸਤ ਨੂੰ ਤੈਅ ਹੁੰਦੀਆਂ ਨੇ। ਪਿਛਲੇ ਮਹੀਨੇ ਸਰਕਾਰ ਨੇ ਕਮਰਸ਼ੀਅਲ ਗੈਸ ਸਿਲੰਡਰ ਦੀਆਂ ਕੀਮਤਾਂ ਘਟਾਈਆਂ ਸਨ। ਇਸ ਵਾਰ ਵੀ ਉਮੀਦ ਹੈ ਕਿ ਸਰਕਾਰ ਗੈਸ ਸਿਲੰਡਰ ਦੀ ਕੀਮਤ ਤੈਅ ਕਰੇਗੀ। ਕਿਰਾਏ ਦਾ ਭੁਗਤਾਨ ਕਰਨ ਲਈ CRED, cheque, MobiKwik, free recharge ਅਤੇ ਅਜਿਹੀਆਂ ਹੋਰ ਸੇਵਾਵਾਂ ਦੀ ਵਰਤੋਂ ਕਰਨ ਵਾਲੇ ਗਾਹਕਾਂ ਤੋਂ ਲੈਣ ਦੇਣ ਦੀ ਰਕਮ ਤੇ 1% ਚਾਰਜ ਕੀਤਾ ਜਾਵੇਗਾ, ਜੋ ਪ੍ਰਤੀ ਲੈਣ ਦੇਣ 3000 ਤੱਕ ਸੀਮਿਤ ਹੋਵੇਗਾ। ਬਾਲਣ ਲੈਣ ਦੇਣ ਦੇ ਵਿੱਚ ਪ੍ਰਤੀ ਲੈਣ ਦੇਣ ਤੇ 15,000 ਤੋਂ ਘੱਟ ਦੇ ਲੈਣ ਦੇਣ ਲਈ ਕੋਈ ਵਾਧੂ ਖਰਚਾ ਨਹੀਂ ਹੋਵੇਗਾ। ਹਾਲਾਂਕਿ 15,000 ਤੋਂ ਵੱਧ ਦੇ ਲੈਣ ਦੇਣ ਤੇ ਪ੍ਰਤੀ ਲੈਣ ਦੇਣ 3000 ਤੱਕ ਸੀਮਿਤ ਸਾਰੀ ਰਕਮ ਤੇ 1% ਦਾ ਚਾਰਜ ਤੁਹਾਨੂੰ ਲੱਗੇਗਾ। ਜੇਕਰ ਤੁਸੀਂ 50,000 ਤੋਂ ਘੱਟ ਦੇ ਲੈਣ ਦੇਣ ਕਰਦੇ ਹੋ, ਕੋਈ ਵਾਧੂ ਚਾਰਜ ਨਹੀਂ ਲਗਾਇਆ ਜਾਵੇਗਾ। 50,000 ਤੋਂ ਵੱਧ ਦੇ ਲੈਣ ਦੇਣ ਤੇ ਪੂਰੀ ਰਕਮ ਤੇ 1% ਜਿਹੜਾ ਤੁਹਾਨੂੰ ਚਾਰਜ ਕੀਤਾ ਜਾਵੇਗਾ, ਜੋ ਕਿ ਪ੍ਰਤੀ ਲੈਣ ਦੇਣ ਤੇ 3000 ਤੱਕ ਸੀਮਿਤ ਹੋਵੇਗਾ। ਥਰਡ ਪਾਰਟੀ ਐਪ ਦੇ ਰਾਹੀਂ, ਜਿਵੇਂ ਕਿ CRED check, MobiKwik ਅਤੇ ਹੋਰਾਂ ਰਾਹੀਂ ਕੀਤੇ ਗਏ ਲੈਣ ਦੇਣ ਤੇ 1% ਦਾ ਚਾਰਜ ਲੱਗੇਗਾ, ਜੋ ਕਿ ਪ੍ਰਤੀ ਲੈਣ ਦੇਣ 3000 ਤੱਕ ਸੀਮਿਤ ਹੋਵੇਗਾ। ਬਕਾਇਆ ਰਕਮ ਦੇ ਆਧਾਰ ਤੇ ਲੇਟ ਪੇਮੈਂਟ ਪ੍ਰੋਸੈਸਿੰਗ ਚਾਰਜ ਨੂੰ 100 ਰੁਪਏ ਤੋਂ ਵਧਾ ਕੇ 1300 ਕਰ ਦਿੱਤਾ ਗਿਆ ਹੈ। ਕਿਸੇ ਵੀ ਔਨਲਾਈਨ ਜਾਂ ਆਫਲਾਈਨ ਸਟੋਰ ਤੇ ਈਜ਼ੀ EMI ਵਿਕਲਪ ਦਾ ਲਾਭ ਲੈਣ ਲਈ 299 ਤੱਕ ਦਾ EMI processing charge ਲੱਗੇਗਾ। ਭਾਵ ਕਿ ਜੇਕਰ ਕੋਈ ਕਿਸ਼ਤ ਤੇ ਤੁਸੀਂ ਚੀਜ਼ ਲੈਂਦੇ ਹੋ ਤਾਂ ਤੁਹਾਨੂੰ ਇਹ 299 ਰੁਪਏ ਤੱਕ ਦਾ ਪ੍ਰੋਸੈਸਿੰਗ ਚਾਰਜ ਜਿਹੜਾ ਲੱਗੇਗਾ ਹੀ ਲੱਗੇਗਾ। HDFC bank 1 ਅਗਸਤ 2024 ਤੋਂ ਆਪਣੇ ਟਾਟਾ ਨਿਊ ਇਨਫਿਨਿਟੀ ਅਤੇ ਟਾਟਾ ਨਿਊ ਪਲੱਸ ਕ੍ਰੈਡਿਟ ਕਾਰਡਾਂ ਦੇ ਵਿੱਚ ਬਦਲਾਅ ਲਾਗੂ ਕਰੇਗਾ। ਅਗਸਤ 2024 ਤੋਂ ਟਾਟਾ new infinity HDFC bank credit card ਉਪਭੋਗਤਾਵਾਂ ਨੂੰ ਟਾਟਾ ਨਿਊ UPI ID ਦੀ ਵਰਤੋਂ ਕਰਦੇ ਹੋਏ ਯੋਗ UPI ਲੈਣ ਦੇਣ ਤੇ 1.5% ਨਿਊ ਕੋਇਨ ਮਿਲੇਗਾ। ਗੂਗਲ ਮੈਪਸ ਨੇ ਭਾਰਤ ਦੇ ਵਿੱਚ ਆਪਣੇ ਨਿਯਮਾਂ 'ਚ ਮਹੱਤਵਪੂਰਨ ਬਦਲਾਅ ਕੀਤੇ ਨੇ, ਜੋ ਕਿ 1 ਅਗਸਤ 2024 ਤੋਂ ਪੂਰੇ ਦੇਸ਼ ਦੇ ਵਿੱਚ ਲਾਗੂ ਹੋ ਜਾਣਗੇ।
ਕੰਪਨੀ ਨੇ ਭਾਰਤ ਦੇ ਵਿੱਚ ਆਪਣੀਆਂ ਸੇਵਾਵਾਂ ਲਈ ਚਾਰਜ 70% ਤੱਕ ਘਟਾ ਦਿੱਤੇ ਨੇ। ਇਸ ਦੇ ਨਾਲ ਹੀ ਹੁਣ ਗੂਗਲ ਮੈਪ ਆਪਣੀਆਂ ਸੇਵਾਵਾਂ ਲਈ ਡਾਲਰ ਦੀ ਬਜਾਏ ਭਾਰਤੀ ਰੁਪਏ ਦੇ ਵਿੱਚ ਚਾਰਜ ਕਰੇਗਾ। ਹਾਲਾਂਕਿ ਇਸ ਬਦਲਾਅ ਦਾ ਆਮ ਉਪਭੋਗਤਾਵਾਂ ਤੇ ਕੋਈ ਅਸਰ ਨਹੀਂ ਪਏਗਾ, ਕਿਉਂਕਿ ਉਹਨਾਂ ਤੇ ਕੋਈ ਵਾਧੂ ਚਾਰਜ ਨਹੀਂ ਲਗਾਇਆ ਗਿਆ। ਅਗਸਤ ਦਾ ਮਹੀਨਾ ਆਉਣ ਵਾਲਾ ਸਾਲ 2024 ਦੇ ਵਿੱਚ ਤੇ 13 ਦਿਨ ਬੈਂਕ ਬੰਦ ਰਹਿਣਗੇ। ਇਹਨਾਂ ਵਿੱਚ ਸਾਰੇ ਐਤਵਾਰ, ਦੂਜੇ ਤੇ ਚੌਥੇ ਸ਼ਨੀਵਾਰ ਸ਼ਾਮਲ ਨੇ। ਅਗਸਤ ਮਹੀਨੇ ਦੇ ਵਿੱਚ ਵੀਕਐਂਡ ਕਾਰਨ ਬੈਂਕ 6 ਦਿਨ ਬੰਦ ਰਹਿਣਗੇ। ਇਸ ਤੋਂ ਇਲਾਵਾ ਵੱਖ-ਵੱਖ ਤਿਉਹਾਰਾਂ ਕਾਰਨ 7 ਦਿਨ ਛੁੱਟੀ ਰਹੇਗੀ। 15 ਅਗਸਤ ਨੂੰ ਸੁਤੰਤਰਤਾ ਦਿਵਸ, 19 ਅਗਸਤ ਨੂੰ ਰੱਖੜੀ ਤੇ 26 ਅਗਸਤ ਨੂੰ ਜਨਮ ਅਸ਼ਟਮੀ ਦੇ ਮੌਕੇ ਤੇ ਬੰਦ ਰਹਿਣਗੇ ਬੈਂਕ ਜਿਹੜੇ ਨੇ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। 1 ਅਗਸਤ ਤੋਂ ਗੱਡੀ ਕੱਢਣ ਤੋਂ ਪਹਿਲਾਂ ਵੀ ਤੁਸੀਂ ਸੋਚ ਲਿਓ, ਘਰ ਤੋਂ ਸੜਕ ਤੇ ਜਾਣ ਤੋਂ ਪਹਿਲਾਂ ਹੋ ਜਾਓ ਸਾਵਧਾਨ, ਕਿਉਂਕਿ ਫਾਸਟੈਗ ਦੇ ਵੀ ਨਵੇਂ ਨਿਯਮ ਜਿਹੜੇ ਨੇ ਆ ਚੁੱਕੇ ਨੇ। ਹੁਣ ਵਾਹਨ ਲੈਣ ਤੋਂ ਬਾਅਦ 90 ਦਿਨ ਦੇ ਅੰਦਰ ਫਾਸਟੈਗ ਨੰਬਰ ਤੇ ਵਾਹਨ ਦਾ ਰਜਿਸਟ੍ਰੇਸ਼ਨ ਨੰਬਰ ਅਪਲੋਡ ਕਰਨਾ ਹੋਵੇਗਾ। ਜੇਕਰ ਨੰਬਰ ਨਿਰਧਾਰਤ ਸਮੇਂ ਦੇ ਅੰਦਰ ਅਪਡੇਟ ਨਹੀਂ ਹੁੰਦਾ ਤਾਂ ਇਸ ਨੂੰ ਹੌਟ ਲਿਸਟ ਦੇ ਵਿੱਚ ਪਾ ਦਿੱਤਾ ਜਾਵੇਗਾ। ਇਸ ਤੋਂ ਬਾਅਦ 30 ਦਿਨਾਂ ਦਾ ਵਾਧੂ ਸਮਾਂ ਦਿੱਤਾ ਜਾਵੇਗਾ, ਪਰ ਇਸ ਦੇ ਵਿੱਚ ਜੇਕਰ ਵਾਹਨ ਦਾ ਨੰਬਰ ਅਪਡੇਟ ਨਹੀਂ ਕੀਤਾ ਗਿਆ ਤਾਂ ਫਾਸਟੈਗ ਨੂੰ ਬਲੈਕ ਲਿਸਟ ਕਰ ਦਿੱਤਾ ਜਾਵੇਗਾ। ਹਾਲਾਂਕਿ ਰਾਹਤ ਦੀ ਗੱਲ ਹੈ ਕਿ ਫਾਸਟੈਗ ਸੇਵਾ ਪ੍ਰਦਾਤਾ ਕੰਪਨੀ ਨੂੰ 31 ਅਕਤੂਬਰ ਤੱਕ 5 ਤੇ 3 ਸਾਲ ਪੁਰਾਣੇ ਸਾਰੇ ਫਾਸਟੈਗ ਦੀ KYC ਕਰਨੀ ਪਵੇਗੀ। 31 ਅਕਤੂਬਰ ਤੱਕ ਦਾ ਸਮਾਂ। National Payment Corporation of India NPCI ਨੇ ਜੂਨ ਦੇ ਵਿੱਚ ਫਾਸਟੈਗ ਬਾਰੇ ਵਿਸਤ੍ਰਿਤ ਦਿਸ਼ਾ ਨਿਰਦੇਸ਼ ਜਾਰੀ ਕੀਤੇ ਸਨ, ਜਿਸ ਦੇ ਵਿੱਚ ਫਾਸਟੈਗ ਸੇਵਾ ਪ੍ਰਦਾਤਾ ਕੰਪਨੀਆਂ ਦੀ KYC ਪ੍ਰਕਿਰਿਆ ਸ਼ੁਰੂ ਕਰਨ ਦੀ ਮਿਤੀ 1 ਅਗਸਤ ਨਿਰਧਾਰਤ ਕੀਤੀ ਗਈ ਸੀ। ਹੁਣ ਕੰਪਨੀਆਂ ਕੋਲ ਸਾਰੀਆਂ ਸ਼ਰਤਾਂ ਪੂਰੀਆਂ ਕਰਨ ਲਈ 1 ਅਗਸਤ ਤੋਂ 31 ਅਕਤੂਬਰ ਤੱਕ ਦਾ ਸਮਾਂ ਹੋਵੇਗਾ। ਨਵੀਆਂ ਸ਼ਰਤਾਂ ਦੇ ਅਨੁਸਾਰ NPCI ਦੁਆਰਾ ਨਵੇਂ ਫਾਸਟੈਗ ਤੇ ਰੀ ਫਾਸਟੈਗ ਜਾਰੀ ਕਰਨ, ਸਿਕਿਉਰਿਟੀ ਡਿਪੋਜ਼ਿਟ, ਘੱਟੋ ਘੱਟ ਰਿਚਾਰਜ ਨਾਲ ਸੰਬੰਧਿਤ ਫੀਸ ਵੀ ਨਿਰਧਾਰਤ ਕੀਤੀ ਗਈ ਹੈ। ਇਸ ਸਬੰਧ ਵਿੱਚ ਫਾਸਟੈਗ ਸਰਵਿਸ ਪ੍ਰੋਵਾਈਡਰ ਕੰਪਨੀਆਂ ਵੱਲੋਂ ਇੱਕ ਵੱਖਰੀ ਗਾਈਡਲਾਈਨ ਜਾਰੀ ਕੀਤੀ ਗਈ ਹੈ। ਅਜਿਹੇ 'ਚ ਉਹਨਾਂ ਸਾਰੇ ਲੋਕਾਂ ਲਈ ਮੁਸ਼ਕਲਾਂ ਵਧਣ ਵਾਲੀਆਂ ਨੇ ਜੋ ਨਵੀਂ ਗੱਡੀ ਖਰੀਦ ਰਹੇ ਨੇ ਜਾਂ ਜਿਨ੍ਹਾਂ ਦਾ ਫਾਸਟੈਗ ਪੁਰਾਣਾ ਹੈ। ਇਸ ਦੇ ਨਾਲ ਹੀ ਫਾਸਟੈਗ ਦੀ ਵਰਤੋਂ ਕਰਨ ਵਾਲੇ ਲੋਕਾਂ ਨੂੰ ਸਾਵਧਾਨ ਰਹਿਣਾ ਹੋਵੇਗਾ, ਕਿਉਂਕਿ 1 ਅਗਸਤ ਤੋਂ ਫਾਸਟੈਗ ਬਲੈਕਲਿਸਟਿੰਗ ਦੇ ਨਿਯਮ ਵੀ ਪ੍ਰਭਾਵਿਤ ਹੋਣਗੇ। ਹਾਲਾਂਕਿ ਇਸ ਤੋਂ ਪਹਿਲਾਂ ਕੰਪਨੀਆਂ ਨੂੰ ਉਹ ਸਾਰੀਆਂ ਸ਼ਰਤਾਂ ਪੂਰੀਆਂ ਕਰਨੀਆਂ ਹੋਣਗੀਆਂ ਜੋ NPCI ਦੁਆਰਾ ਤੈਅ ਕੀਤੀਆਂ ਗਈਆਂ ਨੇ। ਇਹ ਨਿਯਮ 1 ਅਗਸਤ ਤੋਂ ਲਾਗੂ ਹੋਣ ਜਾ ਰਹੇ ਨੇ। ਕੰਪਨੀ ਨੂੰ ਪਹਿਲ ਦੇ ਆਧਾਰ ਤੇ 5 ਸਾਲ ਪੁਰਾਣੇ ਫਾਸਟੈਗ ਨੂੰ ਬਦਲਣਾ ਹੋਵੇਗਾ। 3 ਸਾਲ ਪੁਰਾਣੇ ਫਾਸਟੈਗ ਦਾ KYC ਦੁਬਾਰਾ ਕਰਨਾ ਹੋਵੇਗਾ। ਵਾਹਨ ਦਾ registration number, chassis number FASTag ਨਾਲ ਲਿੰਕ ਕਰਨਾ ਹੋਣਾ ਚਾਹੀਦਾ ਹੈ। ਨਵਾਂ ਵਾਹਨ ਖਰੀਦਣ ਤੋਂ ਬਾਅਦ ਇਸ ਦਾ ਨੰਬਰ 90 ਦਿਨਾਂ ਦੇ ਅੰਦਰ ਅਪਡੇਟ ਕਰਨਾ ਹੋਵੇਗਾ। ਫਾਸਟੈਗ ਸੇਵਾ ਪ੍ਰਦਾਤਾ ਕੰਪਨੀਆਂ ਦੁਆਰਾ ਵਾਹਨ ਡੇਟਾਬੇਸ ਦੀ ਪੁਸ਼ਟੀ ਕੀਤੀ ਜਾਣੀ ਚਾਹੀਦੀ ਹੈ।
KYC ਕਰਦੇ ਸਮੇਂ ਤੁਹਾਨੂੰ ਵਾਹਨ ਦੇ ਅੱਗੇ ਤੇ ਪਾਸੇ ਦੀਆਂ ਸਪਸ਼ਟ ਤਸਵੀਰਾਂ ਅਪਲੋਡ ਕਰਨੀਆਂ ਪੈਣਗੀਆਂ। ਫਾਸਟੈਗ ਮੋਬਾਈਲ ਨੰਬਰ ਨਾਲ ਲਿੰਕ ਕਰਨਾ ਲਾਜ਼ਮੀ ਹੋਵੇਗਾ। KYC verification ਪ੍ਰਕਿਰਿਆ ਲਈ ਐਪ, WhatsApp portal ਵਰਗੀਆਂ ਸੇਵਾਵਾਂ ਉਪਲਬਧ ਕਰਾਉਣੀਆਂ ਪੈਣਗੀਆਂ। ਕੰਪਨੀਆਂ ਨੂੰ 31 ਅਕਤੂਬਰ 2024 ਤੱਕ KYC ਨਿਯਮਾਂ ਨੂੰ ਪੂਰਾ ਕਰਨਾ ਹੋਵੇਗਾ। ਬੈਂਕ ਇਹ ਫੀਸ ਫਾਸਟੈਗ ਸੇਵਾ ਤੇ ਵਸੂਲ ਸਕਦੇ ਨੇ। ਸਟੇਟਮੈਂਟ 25 ਰੁਪਏ ਪ੍ਰਤੀ, ਫਾਸਟੈਗ ਬੰਦ ਕਰਨਾ 100 ਰੁਪਏ, ਟੈਗ ਮੈਨੇਜਮੈਂਟ ਰੁਪਏ 25% ਤਿਮਾਹੀ, ਨੈਗੇਟਿਵ ਬੈਲੈਂਸ ਤੇ 25 ਰੁਪਏ ਤਿਮਾਹੀ। 3 ਮਹੀਨਿਆਂ ਤੱਕ ਫਾਸਟੈਗ ਰਾਹੀਂ ਟ੍ਰਾਂਜੈਕਸ਼ਨ ਨਹੀਂ ਤਾਂ ਹੋਵੇਗਾ ਬੰਦ। ਦੂਜੇ ਪਾਸੇ ਕੁਝ ਫਾਸਟੈਗ ਕੰਪਨੀਆਂ ਨੇ ਨਿਯਮ ਵੀ ਜੋੜਿਆ ਕਿ ਫਾਸਟੈਗ ਨੂੰ ਐਕਟਿਵ ਰਹਿਣਾ ਚਾਹੀਦਾ ਹੈ। ਇਸ ਦੇ ਲਈ ਇੱਕ ਲੈਣ ਦੇਣ 3 ਮਹੀਨਿਆਂ ਦੇ ਅੰਦਰ ਹੋਣਾ ਚਾਹੀਦਾ। ਜੇਕਰ ਲੈਣ ਦੇਣ ਨਹੀਂ ਹੁੰਦਾ, ਭਾਵ ਕਿ ਤੁਸੀਂ ਗੱਡੀ 3 ਮਹੀਨਿਆਂ ਦੇ ਅੰਦਰ ਕਿਤੇ ਨਹੀਂ ਲੈ ਕੇ ਜਾਂਦੇ, ਤਾਂ ਇਹ ਆਪਣੇ ਆਪ ਕਿਰਿਆਸ਼ੀਲ ਹੋ ਜਾਵੇਗਾ, ਭਾਵ ਕਿ ਡੀਐਕਟੀਵੇਟ ਹੋ ਜਾਵੇਗਾ, ਜਿਸ ਨੂੰ ਅਸੀਂ ਐਕਟਿਵ ਕਰਾਉਣ ਲਈ ਪੋਰਟਲ ਤੇ ਜਾਣਾ ਹੋਵੇਗਾ। ਇਹ ਨਿਯਮ ਉਹਨਾਂ ਲੋਕਾਂ ਲਈ ਮੁਸ਼ਕਲਾਂ ਪੈਦਾ ਕਰਨ ਵਾਲਾ ਜੋ ਆਪਣੇ ਵਾਹਨਾਂ ਦੀ ਵਰਤੋਂ ਸੀਮਤ ਦੂਰੀਆਂ ਲਈ ਕਰਦੇ ਨੇ, ਜਿਸ ਦੇ ਵਿੱਚ ਕੋਈ ਟੋਲ ਨਹੀਂ ਕੱਟਿਆ ਜਾਂਦਾ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਦੀਆਂ ਹੋਰ ਵੀ ਨਵੀਆਂ ਅਪਡੇਟਾਂ ਅਸੀਂ ਆਪਣੇ ਚੈਨਲ ਤੇ ਲੈ ਕੇ ਆਉਂਦੇ ਰਹਿੰਦੇ ਹਾਂ। ਇਹਦੇ ਲਈ ਤੁਹਾਨੂੰ ਸਾਡੇ ਚੈਨਲ ਨੂੰ ਕਰਨਾ ਹੋਵੇਗਾ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।